ਰਾਜਸਥਾਨ ਦੇ ਵਿੱਚ ਖੜ੍ਹੇ ਆ ਮਿੱਤਰੋ, ਤੇ ਇਹ ਹਾਈਵੇ ਆ ਜਿਹੜਾ ਪੰਜਾਬ ਤੱਕ ਜਾਂਦਾ ਹੈ। ਦੇਸ਼ ਦਾ ਸਭ ਤੋਂ ਵੱਡਾ ਦੂਜਾ ਹਾਈਵੇ ਹੈ ਇਹ, ਤੇ Amritsar Jamnagar Expressway ਇਹਨੂੰ ਕਹਿੰਦੇ ਹੈਗੇ। ਅੰਮ੍ਰਿਤਸਰ ਤੋਂ ਸ਼ੁਰੂ ਹੁੰਦਾ ਤੇ ਜਾਮਨਗਰ ਤੱਕ ਜਾਂਦਾ ਹੈ, ਯਾਨੀ ਕਿ ਗੁਜਰਾਤ, ਰਾਜਸਥਾਨ, ਹਰਿਆਣਾ ਤੇ ਪੰਜਾਬ, ਚਾਰ ਸਟੇਟਾਂ ਨੂੰ ਜੋੜਦਾ ਹੈ। 1256 ਕਿਲੋਮੀਟਰ ਲੰਮਾ ਹਾਈਵੇ ਹੈ, 6 ਲਾਈਨਾਂ ਵਾਲਾ, ਜਿਹਦੇ ਕਿ ਲਾਗਤ ਵੀ 80,000 ਕਰੋੜ ਰੁਪਏ ਆਉਣੀ ਹੈ। ਪੰਜਾਬ, ਹਰਿਆਣਾ, ਰਾਜਸਥਾਨ ਤੇ ਗੁਜਰਾਤ, ਚਾਰ ਸਟੇਟਾਂ ਨੂੰ ਇਹਨੇ ਜੋੜਨਾ ਹੈ। Amritsar Jamnagar Economic Corridor ਵੀ ਕਹਿ ਦਿੰਦੇ ਆ ਜਾਂ Amritsar Jamnagar Expressway ਵੀ ਕਹਿ ਦਿੰਦੇ ਆ। ਜਿਹੜਾ ਇਹ ਹਾਈਵੇ ਹੈ ਜੀ, ਅੰਮ੍ਰਿਤਸਰ ਤੋਂ ਸ਼ੁਰੂ ਹੋ ਕੇ ਜਲੰਧਰ ਜ਼ਿਲ੍ਹੇ ਦੇ ਕੋਲੋਂ ਦੀ ਹੁੰਦਾ ਹੋਇਆ ਬਠਿੰਡਾ, ਚੌਟਾਲਾ, ਸੰਗਰੀਆ, ਰਾਸੀਸਰ, ਦਿਓਗੜ੍ਹ, ਕੁੱਲ 1256 ਕਿਲੋਮੀਟਰ ਦਾ ਇਹ ਹਾਈਵੇ ਹੈ, ਜਿਹਦੇ ਵਿੱਚੋਂ ਬਠਿੰਡਾ ਤੋਂ ਸੰਗਰੀਆ ਦਾ ਸੈਕਸ਼ਨ 85 ਕਿਲੋਮੀਟਰ ਲੰਮਾ ਹੈ। ਫਿਰ ਸੰਗਰੀਆ ਤੋਂ ਰਾਸੀਸਰ ਦਾ ਸੈਕਸ਼ਨ ਹੈ ਜਿਹੜਾ, ਉਹ 252 ਕਿਲੋਮੀਟਰ ਲੰਮਾ ਹੈ। ਫਿਰ ਰਾਸੀਸਰ ਤੋਂ ਦਿਓਗੜ੍ਹ ਦਾ ਜਿਹੜਾ ਸੈਕਸ਼ਨ ਹੈ, ਉਹ 175 ਕਿਲੋਮੀਟਰ ਹੈ। ਦਿਓਗੜ੍ਹ ਤੋਂ ਸੰਚੌਰ ਦਾ ਐਕਸਪ੍ਰੈਸਵੇ ਹੈ ਜਿਹੜਾ, ਉਹ 208 ਕਿਲੋਮੀਟਰ ਹੈ। ਸੰਚੌਰ ਤੋਂ ਸੰਤਾਲਪੁਰ ਐਕਸਪ੍ਰੈਸਵੇ ਜਿਹੜਾ 125 ਕਿਲੋਮੀਟਰ ਹੈ। ਸੰਤਾਲਪੁਰ ਤੋਂ ਮਾਲੀਆ 124 ਕਿਲੋਮੀਟਰ, ਮਾਲੀਆ ਤੋਂ ਜਾਮਨਗਰ 131 ਕਿਲੋਮੀਟਰ, ਕੁੱਲ 1256 ਕਿਲੋਮੀਟਰ ਬਣਦਾ ਹੈ। ਆਪਣੇ ਦੇਸ਼ ਦਾ, ਭਾਰਤ ਦਾ ਇਹ ਦੂਜਾ ਸਭ ਤੋਂ ਲੰਮਾ ਹਾਈਵੇ ਹੈਗਾ। ਇੰਨਾ ਲੰਮਾ ਜਿਹੜਾ ਹੈਗਾ, ਚਾਰ ਸਟੇਟਾਂ ਵਿੱਚੋਂ ਦੀ ਹੋ ਕੇ ਲੰਘਣਾ। ਜਿਹੜਾ ਬਠਿੰਡੇ ਵਾਲਾ ਸੈਕਸ਼ਨ ਹੈ ਵੀਰੇ, ਬਠਿੰਡੇ 'ਚ ਸੰਗਤ ਮੰਡੀ ਤੋਂ ਬਾਈਪਾਸ ਹੋ ਕੇ ਕੋਟ ਸ਼ਮੀਰ ਹੁੰਦਾ ਹੋਇਆ ਇਹ ਭੁੱਚੋ ਦੇ ਕੋਲ ਦੀ ਪਿੰਡ ਭੈਣੀ ਤੱਕ ਜਾਊਗਾ। ਭੈਣੀ ਤੋਂ ਇਹਦੇ ਵਿੱਚੋਂ ਇੱਕ ਅਲੱਗ ਸੜਕ ਨਿਕਲੂਗੀ ਲੁਧਿਆਣੇ ਵਾਸਤੇ ਤੇ ਇੱਕ ਅਲੱਗ ਸੜਕ ਅੰਮ੍ਰਿਤਸਰ ਵਾਸਤੇ ਨਿਕਲੂਗੀ। ਤਾਂ ਅੰਮ੍ਰਿਤਸਰ ਵਾਲੀ ਜਿਹੜੀ ਸੜਕ ਹੈ, ਉਹ ਭੈਣੀ ਪਿੰਡ ਤੋਂ ਹੁੰਦੀ ਹੋਈ ਭਗਤਾ ਭਦੌੜ ਦੇ ਕੋਲੇ ਦਿਆਲਪੁਰਾ ਭਾਈਕਾ ਤੋਂ ਲੰਘ ਕੇ ਮੋਗੇ ਵਾਲੀ ਰੋਡ ਦੇ ਉੱਤੇ ਜਾਊਗੀ, ਜਿੱਥੇ ਕਿ ਧਰਮਕੋਟ ਕੋਲੇ ਉਹ ਜਿਹੜੀ ਮੋਗਾ ਜਲੰਧਰ ਰੋਡ ਆ, ਉਹਨੂੰ ਕੱਟ ਕਰੂਗੀ। ਉਸ ਤੋਂ ਅੱਗੇ ਜਾ ਕੇ ਜਿਹੜੀ ਰੋਡ ਹੈਗੀ, ਕਪੂਰਥਲਾ ਜ਼ਿਲ੍ਹਾ ਦੇ ਵਿੱਚ ਜਾ ਕੇ ਸੁਲਤਾਨਪੁਰ ਲੋਧੀ ਤੋਂ ਥੋੜ੍ਹਾ ਜਿਹਾ ਅੱਗੇ ਬਿਆਸ ਦਰਿਆ ਦੇ ਬਿਲਕੁਲ ਨਾਲ ਪਿੰਡ ਟਿੱਬਾ ਹੈ, ਉੱਥੇ ਕੱਟ ਕਰੂਗੀ, ਜਿੱਥੇ ਕਿ ਇਹ ਜਿਹੜੀ ਇੱਕ ਲੁਧਿਆਣਾ ਤੋਂ ਅੰਮ੍ਰਿਤਸਰ ਨੂੰ ਨਵਾਂ ਹਾਈਵੇ ਨਿਕਲ ਰਿਹਾ ਹੈ NE5, ਉਹਨੂੰ ਕੱਟ ਕਰੂਗੀ। ਸੋ ਉਸ ਰੋਡ ਤੋਂ ਤੁਸੀਂ ਜਲੰਧਰ ਨੂੰ ਵੀ ਜਾ ਸਕੋਗੇ, ਲੁਧਿਆਣਾ ਨੂੰ ਵੀ ਜਾ ਸਕੋਗੇ, ਅੰਮ੍ਰਿਤਸਰ ਤੋਂ ਵੀ ਜਾ ਸਕੋਗੇ। ਸੋ ਜਿਹੜੀ ਅੰਮ੍ਰਿਤਸਰ ਦੀ ਦੂਰੀ ਹੈ ਬਠਿੰਡੇ ਤੋਂ, ਇਹ ਸਿਰਫ 2 ਕੁ ਘੰਟੇ ਦੀ ਰਹਿ ਜੂਗੀ ਉਸ ਹਾਈਵੇ ਦੇ ਨਾਲ। ਸੋ ਇਹ ਸੀ ਇਸ ਹਾਈਵੇ ਦੇ ਬਾਰੇ ਜਾਣਕਾਰੀ। ਬਹੁਤ ਸਾਰੇ ਮੇਰੇ ਵੀਰ ਨਾ ਯਾਰ ਐਂ ਕਹਿ ਦਿੰਦੇ ਆ ਵੀ ਇਹ ਹਾਈਵੇ ਆਪਣੀਆਂ ਉਜਾੜਾ ਕਰ ਦੇਣਗੇ, ਉਪਜਾਊ ਜ਼ਮੀਨਾਂ ਨੂੰ ਪੱਟ ਦੇਣਗੇ। ਵੀਰ, ਐਂ ਨਾ ਕਰਿਆ ਕਰੋ ਯਾਰ, ਨੈਗੇਟਿਵਿਟੀ ਹਰੇਕ ਗੱਲ 'ਚ ਨਹੀਂ ਆਪਾਂ ਲਿਆਈ ਦੀ ਹੁੰਦੀ। ਇਸ ਵਕਤ ਆਪਾਂ ਰਾਜਸਥਾਨ 'ਚ ਖੜ੍ਹੇ, ਇੱਥੇ ਕਿਹੜੀ ਉਪਜਾਊ ਜ਼ਮੀਨ ਆ? ਜੇ ਉਹਨਾਂ ਨੇ ਕਹਿਣਾ ਤੇ ਜ਼ਮੀਨਾਂ ਨੱਪਣੀਆਂ, ਇੱਥੇ ਦੱਸ ਦਿਓ ਕਿਹੜੀ ਉਪਜਾਊ ਜ਼ਮੀਨ ਆ। ਦੇਖ ਲਓ, ਚਾਰੇ ਪਾਸੇ ਟਿੱਬੇ ਆ। ਇਹ ਵੀਰੇ ਲਿੰਕ ਕਰਨ ਵਾਸਤੇ ਇਹ ਸਾਰਾ ਕੁਝ ਕਰਨਾ ਪੈਂਦਾ। ਵੈਸੇ ਤਾਂ ਆਪਾਂ ਬਾਹਰਲੇ ਦੇਸ਼ਾਂ ਦੀ ਗੱਲ ਕਰਦੇ ਹਾਂ ਵੀ ਕੈਨੇਡਾ 'ਚ ਆ, ਅਮਰੀਕਾ 'ਚ ਆ, ਬਈ ਉੱਥੇ ਵੱਡੇ ਵੱਡੇ ਹਾਈਵੇ ਹੈਗੇ। ਤਾਂ ਇਹ ਸਮੇਂ ਦੀ ਲੋੜ ਆ। ਆਹ ਤੁਸੀਂ ਦੇਖ ਲਓ, 6 ਲਾਈਨਾਂ ਵਾਲਾ, ਤਿੰਨ ਲਾਈਨਾਂ ਇਹਦੇ 'ਚ ਆਹ ਹੈਗੀਆਂ, ਤਿੰਨ ਪਰਲੇ ਪਾਸੇ ਆ। ਤੇ ਇਹ ਬਈ ਟਿੱਬਿਆਂ ਵਿੱਚ ਤੋਂ ਵੀ ਲੰਘੂਗਾ, ਉਪਜਾਊ ਜ਼ਮੀਨ ਵਿੱਚੋਂ ਦੀ ਲੰਘਣੂ ਪਊ, ਜਿੱਥੋਂ ਦੀ ਬਈ ਲੰਘਾਉਣ ਦੀ ਲੋੜ ਆ ਉੱਥੋਂ ਦੀ ਲੰਘੂਗਾ ਹੀ ਲੰਘੂਗਾ। ਇਹ ਨਹੀਂ ਹੈ ਕਿ ਕੋਈ ਉਪਜਾਊ ਜ਼ਮੀਨਾਂ ਦੇ ਵਿੱਚ ਖਰਾਬ ਕਰਨੀ ਹੈ। ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਤੇ ਜੇ ਲੱਗਦਾ ਕਿ ਅਸੀਂ ਚੰਗੀ ਵੀਡੀਓ ਲੈ ਕੇ ਆਉਂਦੇ ਹਾਂ ਤਾਂ ਵੀਰ ਫੋਲੋ ਕਰਨਾ ਨਾ ਭੁੱਲਿਓ ਯਾਰ, ਬਹੁਤ ਮਿਹਨਤ ਲੱਗਦੀ ਹੈ ਹਨਾ, ਤੇ ਜਰੂਰ ਫੋਲੋ ਕਰਿਓ ਜੀ। ਧੰਨਵਾਦ।